ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਲਓ ਜੀ, ਅੱਜ ਭਾਈ ਮੈਂ ਕਿਹਾ ਵੀ ਮੈਂ ਵੀ ਰਸੋਈ 'ਚ ਖੜ ਕੇ ਦੇਖਾਂ ਵੀ ਰਸੋਈ 'ਚ ਕਿੰਨੀ ਕੁ ਠੰਡ ਹੁੰਦੀ ਹੈ ਨਾ ਗਰਮੀਆਂ 'ਚ। ਗਰਮੀਆਂ 'ਚ ਕਿੰਨੀ ਕੁ ਠੰਡ ਹੁੰਦੀ ਆ।
ਤਾਂ ਹੀ
ਤੇ ਖੜੇ ਆ ਭਾਈ ਰਸੋਈ 'ਚ ਤੇ ਮੇਰੀ ਮਾਤਾ ਆਪਣੇ ਹੱਥਾਂ ਨਾਲ ਲੱਗੇ ਹੋਈ ਰੋਟੀ ਬਣਾਉਣ ਹੈ। ਵਾਹ ਜੀ ਵਾਹ, ਕਿਆ ਬਾਤ ਹੈ।
ਮੇਰੇ ਲਾ ਦੇ।
ਹੈਂ ਆਹਾ ਹਾ ਹਾ ਹਾ, ਕਿਆ ਬਾਤਾਂ ਹੈ, ਕਿਆ ਬਾਤਾਂ।
ਜੇ ਹੁਣ ਤੈਨੂੰ ਇੱਥੇ ਠੰਡੀ ਲੱਗੂਗੀ, ਤੂੰ ਤਾਂ ਹੀ ਗਿੱਠੀ ਲਵਾਉਂਗਾ।
ਹਾਂ, ਲਓ ਜੀ, ਮਾਤਾ ਭਾਈ ਸਾਡੀ ਹੈ ਅੱਜ ਲੱਗੇ ਵੇ ਰੋਟੀਆਂ ਪਕਾਉਣ ਹੈ ਮਾਤਾ ਜੀ।
ਹੋਰ ਹੋਰ ਕੁੜੀ ਆਈ ਵੀ ਭਾਈ, ਇੱਕ ਹੁਣ ਆਈ ਆ, ਇੱਕ ਨੇ ਸ਼ਾਮ ਨੂੰ ਆਉਣਾ, ਇੱਕ ਨੇ ਕੱਲ੍ਹ ਨੂੰ ਆਉਣਾ, ਇੱਕ ਨੇ ਕੱਲ੍ਹ ਨੂੰ ਆਉਣਾ।
ਹਾਂ ਹਾਂ, ਮੰਨੂ। ਹਾਂ, ਇੱਕ ਨੇ ਕੱਲ੍ਹ ਨੂੰ ਆਉਣਾ।
ਉਹਨਾਂ ਦੀ ਮਜਬੂਰੀ ਆ।
ਹਾਂ,
ਹੋਰ ਟਾਈਮ ਆਪਣਾ ਟਾਈਮ ਦੇਖ ਕੇ ਉਹਨਾਂ ਦੇ ਵੀ ਕੋਲੇ ਗਾਹਾਂ ਨਣਦਾਂ ਨੇ ਆਉਣਾ ਹੁੰਦਾ ਭਾਈ, ਉਹਨਾਂ ਨੇ ਆਪਣਾ ਉਹ ਕਰਕੇ ਤਾਂ ਆਉਣਾ।
ਬਿਲਕੁਲ ਬਿਲਕੁਲ, ਇਹ ਤਾਂ ਹੈ। ਹਾਂ
ਨਿੱਕਾ ਦੀ ਦੀ ਨਨਾਣ ਆਈ ਵੀ ਅੱਜ, ਤੇ
ਹਾਂ,
ਇੱਕ ਦੀ ਨਣਦ ਆਈ ਵੀ ਆ,
ਰੱਜੀ ਦੀਦੀ ਹੁਣ ਸਕੂਲ ਨੂੰ ਬੱਚੇ ਦੇ ਕੇ ਗਏ, ਉਹਨਾਂ ਨੂੰ ਸ਼ਾਮ ਨੂੰ ਛੁੱਟੀ ਹੋਣੀ ਆ।
ਉਹਨਾਂ ਨੇ ਸ਼ਾਮ ਨੂੰ ਫਿਰ ਛੁੱਟੀ ਛੱਡ ਕੇ ਨਿਆਣੇ ਤਾਂ ਆਉਣਾ।
ਉਹਨਾਂ ਨੂੰ ਸ਼ਾਮ ਨੂੰ ਛੁੱਟੀ। ਠੀਕ ਆ ਠੀਕ ਆ।
ਹਾਂ,
ਗਰਮਾ ਗਰਮ ਪ੍ਰਸ਼ਾਦਾ ਬਣ ਰਿਹਾ ਭਾਈ, ਆਜੋ ਜਿਹਨੇ ਛਕਣਾ। ਹਾਂ,
ਹੋਰ ਗਰਮ ਗਰਮ ਛਕਾਉਂਗੇ ਤੁਹਾਨੂੰ।
ਗਰਮ ਗਰਮ ਛਕਾਉਂਗੇ। ਤੇ ਮੰਮੀ ਫੇਰ ਹੁਣ ਸਬਜ਼ੀਆਂ ਵਿੱਚ ਕਿਆ ਕਿਆ, ਅੱਜ ਤਾਂ ਸਪੈਸ਼ਲ ਡਿਸ਼ ਕੋਈ ਬਣੀ ਵੀ ਹੋਣੀ ਚਾਹੀਦੀ ਆ।
ਹੂੰ
ਵੀ ਆ ਬਣੀ ਵੀ ਆ ਭਾਈ।
ਹੈਂ, ਅੱਜ ਅੱਜ ਭੈਣਾਂ ਨੇ ਆਉਣਾ ਭਾਈ।
ਹੋਰ ਇੱਕ ਬਣ ਗਈ, ਇੱਕ ਸ਼ਾਮ ਨੂੰ ਬਣੂਗੀ।
ਹਾਂ,
ਹੂੰ
ਇੱਕ ਬਣ ਗਈ, ਇੱਕ ਸ਼ਾਮ ਨੂੰ।
ਹਾਂ, ਇੱਕ ਸ਼ਾਮ ਨੂੰ ਬਣੂਗੀ।
ਅੱਛਾ, ਮਤਲਬ ਜਿਹੜੀਆਂ ਸ਼ਾਮ ਨੂੰ ਆਣੀਆਂ ਉਹਨਾਂ ਨੂੰ ਤਾਜ਼ੀ ਲੈਦੀ ਸ਼ਾਮ ਨੂੰ ਬਣਾਉਣੀ ਆ।
ਹੋਰ ਤਾਜੀ, ਹਾਂ, ਉਹਨਾਂ ਨੂੰ ਤਾਜੀ, ਹੁਣ ਜੋਗੀ ਵੀ ਤਾਜੀ, ਹਾਂ, ਹੁਣ ਜੋਗੀ ਵੀ ਤਾਜੀ।
ਹੁਣ ਵਾਲੀ ਭੈਣ ਜੋਗੀ ਇੱਕ ਡਿਸ਼ ਲੈਦੀ ਬਣ। ਅੱਛਾ, ਠੀਕ ਆ।
ਹੋਰ
ਕਿਆ ਕਿਆ ਬਣਾਇਆ ਫਿਰ?
ਭਾਈ ਜਸਮੀਨ ਦਿਖਾ ਲਾਪੜੀ।
ਇੱਕ ਉਹ ਬਣਾਈ ਆ, ਮਿਕਸ ਵੈਜ ਬਣਾਈ।
ਮਿਕਸ ਵੈਜ, ਵਾਹ ਜੀ ਵਾਹ, ਕਿਆ।
ਹੂੰ ਵੈਸੇ ਬਣਾਈ ਤੇ ਮੈਂ ਬੜੀ ਕੜਾਹੀ ਚ ਆ, ਇਹ ਛੋਟੀ ਚ ਮੈਂ ਗਰਮ ਕਰੀ ਆ ਦੀਦੀ ਹੁਣਾਂ ਨੂੰ।
ਹਾਂ, ਅੱਛਾ, ਜ਼ਿਆਦਾ ਆ ਪਈ ਆ।
ਹੂੰ ਆਹ ਫਰੂਟ ਸੈਲਡ ਉਹ ਕੱਟਿਆ ਏ, ਉਹ ਬੂੰਦੀ ਵਾਲਾ ਦਹੀਂ ਬਣਾਇਆ ਵਾ, ਉਹ ਦੂਜਾ ਪਿਆਜ਼ ਵਾਲਾ ਦਹੀਂ।
ਠੀਕ ਆ ਠੀਕ ਆ ਠੀਕ ਆ। ਮੂੰਹ ਪਿਆਜ਼ਾਂ ਵਾਲਾ ਦਹੀਂ।
ਹੂੰ ਤੇ ਨਾਲ ਉਹ ਬਣਾਈ ਮੈਂ ਸੇਵੀਆਂ।
ਅੱਛਾ, ਨਾਲ ਸੇਮੀਆਂ ਬਣ ਗਈਆਂ ਬਾਈ, ਕਿਆ ਬਾਤ ਆ।
ਮੈਨੂੰ ਐ ਦੱਸ ਹੁਣ ਤੈਨੂੰ ਕਿੰਨਾ ਕੁ ਰਸੋਈ 'ਚ ਠੰਡਾ ਲੱਗਦਾ ਏ?
ਹਾਂਜੀ, ਲੈ ਲੈ, ਰਸੋਈ 'ਚ ਤਾਂ ਏਸੀ ਲੱਗਿਆ ਪਿਆ।
ਹਾਂ, ਹੋਰ ਕਿਆ ਤਾਂ ਤਾਂ ਹੀ ਗਰਮੀ ਡੁੱਲ ਡੁੱਲ ਆਉਂਦੀ ਹੈ ਤੈਨੂੰ।
ਹੋਰ ਕਿਆ। ਹਾਂ,
ਹਾਂ, ਜੇ ਠੰਡਾ ਹੋਇਆ, ਐਨਾ ਠੰਡਾ ਹੋਇਆ ਵਾ, ਤਾਂ ਹੀ ਤਾਂ ਹੀ ਅਸੀਂ ਕਹਿੰਦੇ ਆ ਵੀ ਗਰਮੀ ਡੁੱਲ ਡੁੱਲ ਹੇਠਾਂ ਨੂੰ ਆਉਂਦੀ ਪਈ ਚੋ ਚੋ।
ਹਾਂ, ਇੰਨੀ ਠੰਡ ਆ ਰਸੋਈ 'ਚ। ਹਾਂ ਹਾਂ, ਇੰਨੀ ਠੰਡ।
ਹੋਰ ਹੁਣ ਤੂੰ ਕੈਦ ਲਵਾਣੀ ਹੈ ਚਿਮਨੀ। ਹੁਣ ਆਏ ਵੀ ਦੇਖ ਲੈ, ਮੈਨੂੰ ਗਰਮੀ ਕਿੰਨੀ ਲੱਗਦੀ, ਧੰਨ ਜਿਹੜੀਆਂ ਪਕਾਉਂਦੀਆਂ ਰੋਟੀਆਂ ਉਰੇ, ਉਹਨਾਂ ਨੂੰ ਤਾਂ ਪੁੱਛ ਕੇ ਦੇਖ, ਇਹਨੂੰ ਪੁੱਛ ਕੇ ਦੇਖ ਭਾਈ।
ਹਾਂ ਹਾਂ, ਮੰਮੀ ਰੁਪਈਆ ਲੱਖ ਲੱਗ ਜਾਣਾ ਘੱਟੋ ਘੱਟ।
ਭਾਈ ਜਿੰਨਾ ਮਰਜ਼ੀ ਲੱਗੇ, ਤੈਂ ਲਾਉਣੇ ਆ।
ਹਾਂ ਹਾਂ,
ਨਹੀਂ ਗਰਮੀ ਚ ਇਹਨੇ ਬਿਮਾਰ ਹੋ ਜਾਣਾ।
ਆ ਦੇਖ ਲੈ।
ਅੱਛਾ।
ਇਹਦੇ ਬਾਰੇ ਸੋਚੋ।
ਹੋਰ ਇਹਦੇ ਬਾਰੇ ਸੋਚ ਲੈ ਭਾਈ, ਮੈਂ ਤਾਂ ਚੱਲ ਹੁਣ ਇਹਦੀ ਹੈਲਪ ਕਰਦੀ ਨਹੀਂ, ਇਹੀ ਕਰਦੀ ਭਾਈ ਹੈਲਪ।
ਹਾਂ, ਹੈਲਪ।
ਹਾਂ ਸੱਚੀ ਬੜੀ ਹੈਲਪ ਕਰਦੀ ਇਹਦੀ ਭਾਈ, ਮੈਂ ਲਾਉਂਦੀ ਰੋਟੀ, ਤੂੰ ਪਾ ਕੇ ਦੇ ਦੇ।
ਹਾਂ ਹਾਂ ਹਾਂ
ਨਹੀਂ ਇਹੀ ਲਾਉਂਦੀ ਰੋਟੀ ਭਾਈ। ਇੰਨੀ ਗਰਮੀ ਚ ਤੇਰਾ ਪਾਪਾ ਕਹਿੰਦਾ ਪੁੱਤ ਬਾਹਰ ਆ ਜਾ ਮਾੜਾ ਜਿਹਾ, ਗੈਸ ਬੰਦ ਕਰਕੇ ਬਾਹਰ ਆ ਜਾ, ਹਵਾ ਲੈ ਲੈ ਪਹਿਲਾਂ, ਫੇਰ
ਹਾਂ।
ਜਦ ਕਚੌਰੀਆਂ ਬਣਦੀਆਂ ਹੋਣ, ਕਹਿੰਦੇ ਕਹਿਣਾ ਰਹਿਣ ਦੇ, ਦੋ ਦੋ ਹੀ ਖਾ ਲੂੰਗੇ, ਦੋ ਦੋ ਖਾ ਲੂੰਗੇ, ਆ ਜਾ ਤੂੰ, ਰਹਿਣ ਦੇ, ਬਾਹਰ ਆ ਜਾ।
ਲਾਂਗੇ। ਹੋਰ ਹਾਂ ਤੂੰ ਬਾਹਰ ਆ ਜਾ
ਵੀ ਗਰਮੀ ਤੇ ਬਾਹਰ ਆ ਜਾ ਭਾਈ ਤੂੰ। ਹੈਂ,
ਦੋ ਦੋ ਖਾ ਲੂੰਗੇ, ਕਹਿੰਦਾ ਦੋ ਦੋ,
ਵੀ ਗਰਮੀ ਦੇ ਬਾਹਰ ਆ ਜਾ, ਕਹਿੰਦਾ ਤੈਂ ਬਿਮਾਰ ਹੋ ਜਾਣਾ, ਤੂੰ ਚੱਕਰ ਆ ਕੇ ਨਾ ਗਿਰ ਜੀ ਕਹਿੰਦਾ।
ਕਹਿੰਦਾ ਦੋ ਦੋ ਖਾ ਲੂੰਗੇ, ਤੂੰ
ਹਾਂ।
ਹੋਰ
ਰਹਿਣ ਦੇ, ਕਹਿੰਦਾ ਬਣਾਉਣੇ ਨੂੰ।
ਨਾ ਨਾ, ਦੇਖ ਲਓ, ਸਿਆਣੇ ਬੰਦੇ ਨੂੰ ਫਿਕਰ ਹੁੰਦੀ ਆ ਭਾਈ।
ਐ ਕਹਿੰਦੇ ਆ ਉਹ ਭਾਈ ਗਰਮੀ ਬਹੁਤ ਆ।
ਬਹੁਤ।
ਹੋਰ ਹੁਣ ਚਿਮਨੀ ਦਾ ਕੰਮ ਕਰਾ ਦੇ ਕਿਰਪਾ ਕਰਕੇ, ਗਰਮੀ ਬਹੁਤ ਆ।
ਹਾਂ। ਚਿਮਨੀ ਚਿਮਨੀ ਦਾ ਫੇਰ ਮੰਮੀ ਰਸੋਈ ਦੇ ਨਾਲ ਹੀ ਹੋਣਾ ਸਾਰੀ ਦੇ। ਆ ਸਾਲਾ ਆਪ ਉੱਪਰ ਤੇ ਕਿਆ ਚੋਈ।
ਹਾਂ
ਅੱਛਾ, ਪੱਖੇ ਕਰਕੇ ਆਈ
ਪੱਖਾ ਤਾਰਨਾ ਪੈਣਾ ਉਹ ਬਿੰਦੇ, ਤਾਰ ਕੇ ਧੋਣਾ
ਉਹ ਫਿਰ ਤਾਰ ਕੇ ਉਹ ਹੋਣਾ ਉੱਪਰ। ਅਸੀਂ ਏਦਾਂ ਕਰਿਆ ਸੀਗਾ, ਪਰ ਇੰਨਾ ਪ੍ਰੋਪਰਲੀ ਸਾਫ਼ ਨਹੀਂ ਹੁੰਦਾ ਏਦਾਂ ਉੱਪਰ, ਹੇਠਾਂ ਤਾਰ ਕੇ।
ਐ ਨਹੀਂ ਸਾਫ਼ ਹੁੰਦਾ, ਤਾਰ ਕੇ ਧੋ ਕੇ ਹੋਣਾ।
ਇਹ ਨਾ। ਉਹ ਇਹ ਤਾਂ ਯਾਰ ਸਾਰੀ ਇਹਨੇ ਤਾਂ ਕੰਧ ਖਰਾਬ ਕਰਤੀ ਆਪਣੀ।
ਹੋਰ ਬਹੁਤ ਹੋ ਗਈ ਰੇਤਾ ਹੁਣ
ਹੂੰ। ਇਹ ਜਿੱਦਾਂ ਤ- ਮਸਾਲਾ ਤੜਕਾ ਤੁੜਕਾ ਲੱਗਦਾ ਨਾ, ਉਹ ਖਿੱਚ
ਹਾਂਜੀ ਹਾਂਜੀ, ਉਹੀ ਤੇਲ ਜਿਹੜਾ
ਹਾਂ
ਪਾ।
ਖਿੱਚਦਾ ਹੇਠਾਂ ਨੂੰ ਆਉਂਦਾ ਉਹ।
ਹਾਂ, ਇਹਦਾ ਵੀ ਕਰਦੇ ਆ ਕੋਈ ਹੱਲ।
ਬੁਲਾ ਕੇ ਨਾ ਕਰਾ ਲਾ ਇਹਨੂੰ, ਠੀਕ ਹੈ ਨਾ? ਹਾਂ ਇਹ ਤੇ ਤਾਰ
ਬਾਕੀ ਕਲਰ ਸਾਰਾ ਠੀਕ ਆ, ਆਹ ਥੋੜਾ ਜਿਹਾ ਹੋ ਗਿਆ ਖਰਾਬ ਜ਼ਿਆਦਾ, ਇਹਦਾ ਕਰਨਾ ਪੈਣਾ ਹੱਲ।
ਹੋਰ ਉਹ ਹੋਈ ਜਾਂਦਾ ਉੱਥੇ ਚੋ ਚੋ ਕੇ ਆਈ ਜਾਂਦੇ ਹੇਠਾਂ ਤੇਲ ਜਾਂ ਉੱਪਰ ਉਹਦਾ।
ਹਾਂ, ਉਹੀ ਤਾਂ ਹੈ।
ਇਹਦਾ ਕੰਮ ਕਰਾ ਭਾਈ,
ਗਰਮੀ ਹੈ ਬਹੁਤ ਆ
ਹੂੰ।
ਗਰਮੀ ਹੈ ਹੀ ਬਹੁਤ, ਬੁਰਾ ਹਾਲ ਹੋਇਆ ਪਿਆ।
ਅੱਜ ਤੇ ਬਹੁਤ ਜ਼ਿਆਦਾ। ਵਿੱਚ ਨੂੰ ਜਦ ਮੀਂਹ ਪੈ ਜਾਂਦਾ ਫਿਰ ਮੌਸਮ ਠੰਡਾ ਹੋ ਜਾਂਦਾ, ਅੱਜ ਤਾਂ ਬਹੁਤ ਜ਼ਿਆਦਾ ਗਰਮੀ ਆ।
ਫੇਰ ਠੰਡਾ। ਹਾਂ, ਮੀਂਹ ਪਤਾ ਗੱਲ ਕਿਆ ਹੈ, ਮੀਂਹ ਤੇ ਬਾਅਦ ਜ਼ਿਆਦਾ ਹੋ ਜਾਂਦੀ। ਹੁਣ ਮੀਂਹ ਤਾਂ ਕੱਲ ਰਾਤ ਪਿਆ ਹਜੇ, ਹੁਣ ਸਗੋਂ ਜ਼ਿਆਦਾ ਹੋ ਗਈ ਗਰਮੀ।
ਹਾਂ ਹੋਰ
ਉਹ ਹੁਮਸ ਜੀ ਛੱਡ ਦਿੰਦੀ ਧਰਤੀ ਤੇ ਉਹਦੇ ਚ।
ਹਾਂ ਧੁੱਪਾਂ ਕੁਛ ਧੁੱਪਾਂ ਨਿਕਲੀ ਵੀ ਹੈ, ਧੁੱਪ ਨਿਕਲੀ ਕਰਕੇ ਜ਼ਿਆਦਾ ਧੁੱਪਾਂ ਲੱਗ।
ਧੁੱਪ ਨਿਕਲੀ ਵੀ, ਹਾਂ, ਧੁੱਪ ਅੱਜ ਬਹੁਤ ਤੇਜ਼ ਆ ਵੈਸੇ।
ਹਾਂ ਧੁੱਪ ਤੇਜ਼ ਹੈ।
ਤੇ ਲਓ ਭਾਈ, ਗਰਮਾ
ਬਹੁਤ ਤੇਜ਼ ਹੈ ਨਾ।
ਹੋਰ ਇਹਦੇ ਕਰਕੇ ਭਾਈ ਹੁਣ ਗਰਮੀ ਬਹੁਤ ਹੈ।
ਗਰਮ ਪ੍ਰਸ਼ਾਦੇ। ਹੂੰ। ਚਲੋ ਬਾਕੀ
ਕਿ ਹੁਣ ਆਏ ਕਹਿੰਦਾ ਰੋਟੀ ਭਾਈ ਖਾਣੀ ਪੈਂਦੀ, ਆਪ ਵੀ ਖਾਣੀ ਹੋ ਹੈ ਰੋਟੀ ਤਾਂ ਖਾਣੀ ਹੋ ਹੈ।
ਆਪ ਵੀ ਖਾਣੀ ਆ, ਆਏ ਗਏ ਨੂੰ ਵੀ ਖਿਲਾਉਣੀ ਆ।
ਪਤਾ ਪੱਕਣੀ ਹੋਏ ਜਿਹੜੀ ਪੱਕਣੀ ਆ।
ਹੋਰ ਰੋਟੀ ਤਾਂ ਪੱਕਣੀ ਹੋ, ਹੁਣ ਬਾਹਰ ਬਾਲਣ ਗਿੱਲਾ ਮੀਂਹ ਮੂੰਹ ਕਰਕੇ ਫਿਰ ਬਾਹਰ
ਹੂੰ।
ਆਪਣਾ ਬਾਲਣ ਵੀ ਉੱਧਰ ਪਿੱਛੇ ਜਾਮ ਹੀ ਹੋਇਆ ਪਿਆ, ਪਾਣੀ ਨਹੀਂ ਉੱਧਰ ਆ ਗਿਆ, ਖੇਤਾਂ 'ਚ ਪਾਣੀ ਆਇਆ ਜਿਨ੍ਹਾਂ ਨੇ ਜੀਰੀ ਲਾਈ
ਬਾਹਰ
ਉਹ ਨਾਲ ਜੀਰੀ ਵਾਲਿਆਂ ਦਾ ਟੁੱਟ ਗਿਆ ਨਾ,
ਵੀ ਆਪਣੇ ਨਾਲ।
ਹੋਰ ਗਿੱਲਾ ਹੋ ਗਿਆ ਬਾਲਣ ਫੇਰ ਸਾਰਾ।
ਉਹ ਮੀਂਹ ਕਰਕੇ ਹੋ ਗਿਆ, ਮੀਂਹ ਜਿਹੜਾ ਪਿਆ ਨਾ।
ਹੂੰ
ਤੇ
ਐ ਨਾ ਉੱਥੇ ਘਾਹ ਜ਼ਿਆਦਾ ਕਿ ਪਤਾ ਕਈ ਵਾਰ ਮੋਟਰ ਦਾ ਪਾਣੀ ਵੀ ਹੇਠਾਂ ਆ ਜਾਵੇ, ਪਤਾ ਵੀ ਨਹੀਂ ਲੱਗਣਾ।
ਉਧਰ ਉੱਦਣ ਤਾਂ ਹੀ ਟੁੱਟਿਆ, ਮੀਂਹ ਵੀ ਆ ਗਿਆ, ਮੋਟਰ ਗੱਲ ਵੀ ਭਰੀ ਵੀ ਤੀ ਜੀਰੀ, ਤਾਂ ਹੀ ਉਹ ਟੁੱਟ ਗਿਆ ਪਾਣੀ ਆਪਣੇ ਵੱਲ ਨੂੰ ਸਾਰ।
ਹੂੰ ਆਈ ਬਾਟੀ ਨੇ ਸਵਾਰਿਆ ਫਿਰ ਵੀ ਪਾਣੀ ਸਵਾਰ।
ਹਾਂ, ਚਲੋ ਆਪਣਾ ਇੰਨਾ ਸ਼ੁਕਰ ਅਚਾਰ ਪੈ ਗਿਆ। ਨਹੀਂ ਨਹੀਂ, ਬਹੁਤ ਤੰਗ ਹੋਣਾ ਤਾਂ ਆਪਾਂ।
ਚਲ ਚਾਰ ਦਾ ਕੰਮ ਹੋ ਗਿਆ ਭਾਈ। ਹੋਰ
ਉੱਧਰ ਵੀ ਵੈਸੇ ਥੋੜਾ ਜਿਹਾ ਮੀਂਹ ਆ ਹੀ ਗਿਆ ਜਾਂ ਚਾਰ ਵਾਲੇ ਦਿਨ, ਦੂਏ ਦਿਨ ਜਿੱਦਣ ਪਾਇਆ ਉੱਧਰ ਵੀ ਆ ਗਿਆ ਮੀਂਹ।
ਹਾਂ, ਬਿਲਕੁਲ ਬਿਲਕੁਲ, ਉਹੀ ਤਾਂ ਹੈ।
ਹੂੰ ਹੁਣ ਤਾਂ ਮੀਂਹ ਰੋਜ਼ ਆ ਜਾਂਦਾ, ਜਿੱਦਾਂ ਚਾਰ ਪਿਆ, ਚਾਰ ਜਿੱਧਰ ਪੈ ਗਿਆ ਉਹ ਮਾੜਾ ਮਾੜਾ ਪੈ ਗਿਆ, ਮੁੜ ਕੇ ਨਹੀਂ ਪਿਆ।
ਹੂੰ।
ਹੁਣ ਆਂਦਾ ਨਹੀਂ ਵੀ ਹੁਣ ਪੈ ਜਾ ਭਾਈ ਜਿਹੜਾ ਪੈਣਾ
ਹੁਣ ਪੈਂਦਾ ਨਹੀਂ। ਸਹੀ ਗੱਲ। ਹਾਂ,
ਹੋਰ ਕਿਆ
ਕੋਈ ਫਾਇਦਾ ਹੋਵੇ।
ਹੁਣ ਦਿਖਾ ਦੇ ਜ਼ੋਰ ਜਿਹੜਾ ਦਿਖਾਉਣਾ।
ਕਿਆ ਪਤਾ ਰੱਬ ਕਿਸੇ ਹੋਰ ਦਾ ਭਲਾ ਸੋਚਦਾ ਹੋਵੇ।
ਹਾਂ
ਆਹੋ, ਜੋ ਪ- ਕਰਨਾ ਤਾਂ ਉਹਨੇ ਆਪਣੀ ਮਰਜ਼ੀ ਹੋਆ, ਜਿੰਨਾ ਮਰਜ਼ੀ ਕਹੀ ਜਾਓ, ਠੀਕ ਨੀ।
ਕਿਆ ਆ ਉਹਨੇ ਤੇ ਸੁਣਨੀ ਨਹੀਂ, ਤਾਂ ਕਹਿੰਦਾ ਸਭ ਕੁਝ ਮੈਨੂੰ ਕੋ ਸਭੇ ਕਹੀ ਜਾਂਦੇ ਐ ਕਰ ਦੋ ਐ ਕਰ ਦੋ, ਰੱਬ ਮੀਂਹ ਪਾ ਦੇ, ਰੱਬ ਮੀਂਹ ਪਾ ਦੇ।
ਹਾਂ, ਬਿਲਕੁਲ ਬਿਲਕੁਲ, ਉਹਨੇ ਭਾਈ ਆਪਣੀ ਮਰਜ਼ੀ
ਉਹਨੇ ਆਪਣੀ ਮਰਜ਼ੀ ਕਰਨੀ।
ਸਾਰੀ ਦੁਨੀਆਦਾਰੀ ਦੇਖਣੀ ਰੱਬ ਨੇ ਤਾਂ।
ਕਰਨੀ।
ਹੋਰ
ਬਿਲਕੁਲ ਬਿਲਕੁਲ, ਉਹੀ ਤਾਂ ਹੈ।
ਸਾਡੇ ਵਰਗੇ ਤਾਂ ਕਹਿ ਦਿੰਦੇ ਆ, ਭਾਈ ਪਾ ਦੇ ਮੀਂਹ।
ਹੂੰ, ਉਹਨੇ ਸਾਰੀ ਸ੍ਰਿਸ਼ਟੀ ਦੇਖਣੀ, ਸਾਰੀ ਸ੍ਰਿਸ਼ਟੀ।
ਹੋਰ ਹੋਰ।
ਤੇ ਹੂੰ, ਬਿਲਕੁਲ ਬਿਲਕੁਲ।
ਚੱਲ ਭਾਈ, ਪਰਮਾਤਮਾ ਦੇ ਮਰਜ਼ੀ ਆ। ਅਸੀਂ ਤਾਂ ਕੁਝ ਨਹੀਂ ਕਹਿ ਸਕਦੇ।
ਹੂੰ, ਹੁਣ ਮੰਮੀ ਮੈਨੂੰ ਲੱਗ ਗਈ ਭੁੱਖ ਹੈਂ, ਗਰਮ
ਚਲੋ ਥੋੜੀਆਂ ਜਿਹੀਆਂ ਹੋਰ ਮੈਂ।
ਖਾਓ ਫਿਰ ਰੋਟੀ।
ਗਰਮ ਰੋਟੀ ਬਣਦੀ ਦੇਖ ਕੇ।
ਅੱਛਾ।
ਹੂੰ, ਖਾਓ ਖਾਓ ਭਾਈ ਖਾਓ।
ਤੇ ਫਿਰ ਛਕਦੇ ਆ ਹੁਣ ਪ੍ਰਸ਼ਾਦਾ। ਇੱਧਰ ਭਾਈ ਲੱਗੀ ਸਬਜ਼ੀ ਪੈਣ ਹੈ।
ਹੂੰ।
ਮਿਕਸ ਵੈਜ ਕਿਆ ਕਿਆ ਪਾਇਆ ਵਾ ਇਹਦੇ ਚ?
ਸਾਰਾ ਕੁਝ ਪਾ ਦਿੱਤਾ ਜੋ ਜੋ ਹੁੰਦਾ।
ਹੈਂ, ਕਿਆ ਕਿਆ ਪਾਇਆ?
ਇਹ 'ਚ
ਇਹਦੇ ਵਿੱਚ ਬਥੇਰਾ ਕੁਛ ਪਾਇਆ ਵਾ।
ਗਾਜਰਾਂ, ਪੱਤਾ ਗੋਭੀ, ਸ਼ਿਮਲਾ ਮਿਰਚ, ਗੋਭੀ, ਆਲੂ ਤੇ ਬੀਨਸ ਜਿਹੜੀਆਂ ਪਤਲੀਆਂ ਜਿਹੀਆਂ ਹੁੰਦੀਆਂ, ਗਠੇ ਗਠੇ, ਅਦਰਕ, ਟਮਾਟਰ ਵਗੈਰਾ ਮਸਾਲੇ ਪਾ ਕੇ ਤੜਕਾ ਲਾਇਆ।
ਹਾਂ, ਅੱਛਾ, ਉਹ ਫਲੀਆਂ। ਠੀਕ ਆ ਠੀਕ ਆ ਠੀਕ ਆ।
ਬਥੇਰਾ ਕੁਛ ਪੈ ਗਿਆ ਇਹਦੇ ਵਿੱਚ। ਜਿੱਕਣਾ ਸਾਗ ਚ ਪੈਂਦੇ ਹੁੰਦੇ ਨਾ ਚੀਜ਼ਾਂ, ਉੱਕਣਾ ਪੈ ਗਈਆਂ।
ਲਓ ਜੀ। ਹਾਂ, ਉੱਕਣਾ ਪੈ।
ਤੇ ਘਰ ਦਾ ਪੀਆ ਮਸਾਲਾ ਪਾਇਆ, ਜੀਰਾ, ਧਨੀਆ ਤੇ ਕਾਲੀ ਮਿਰਚ।
ਹੋਰ
ਠੀਕ ਆ ਠੀਕ ਆ।
ਫਿਰ ਸਾਗ ਬਣਾਉਣਾ ਸੀ ਇੱਕ ਅੱਧੇ ਦਿਨ ਚ ਫੇਰ।
ਬਣਾਉਣਾ ਦੁਬਾਰਾ ਸਾਗ ਮੈਂ ਤਾਂ,
ਹਾਂ, ਹੋਰ ਹੋਰ।
ਹੂੰ
ਪਰ ਸਾਗ ਵਾਲੀ ਬਾਈ ਆਏ ਆ, ਨਜ਼ਾਰਾ ਆ ਜਾਂਦਾ ਸਾਗ ਖਾ ਕੇ।
ਉਹਦਾ ਥੋੜਾ ਜਿਹਾ ਆਇਆ ਹੋ ਜਾਂਦਾ ਵੀ ਹਾਏ ਰੱਬਾ, ਅਸੀਂ ਰੋਟੀ ਉਹ ਕਦੇ ਖਾਧੀ ਨਹੀਂ ਇੰਨੀ ਰੱਜ ਕੇ, ਸਾਗ ਕਦੇ
ਬਹੁਤ।
ਬਸ ਆ ਇੱਕ ਮਹੀਨਾ ਰਹਿ ਗਿਆ, ਆ ਜਾਣਾ ਸਿਆਲ ਹੁਣ।
ਖਾਧੀ ਆ। ਹਾਂ, ਉਹ ਬੀਜੇ ਵਾ ਸਾਗ ਮਾਣ ਮਾਣ ਕਿਤੇ ਇੰਨਾ ਇੰਨਾ ਤਾਂ ਪਤਾ ਨਹੀਂ ਕਿੱਥੇ ਦੇਖਿਆ ਤਾਂ ਆਪਾਂ।
ਉਹ ਨਾ ਪਰੇ ਖੇਤਾਂ ਵਿੱਚ ਐ ਆਹ ਕਿਆ ਤਾਂਦਲਾ ਐ ਉੱਗਿਆ ਜਿਵੇਂ ਛੱਤਾ ਦਿੱਤਾ ਵਾ ਹੁੰਦਾ।
ਹਾਂ। ਹੂੰ।
ਸੰਤੂਰਾਂ ਦੇ ਖੇਤ ਚੂਰੇ ਏ ਨੀਰਾ ਹੀ ਜਿੱਕਣਾ।
ਅੱਛਾ, ਜਿਹੜਾ ਮੰਮੀ ਖੇਤ ਵਿਹਲਾ ਰਹਿੰਦਾ ਨਾ, ਥੋੜਾ ਜਿਹਾ ਵਿਹਲਾ ਰਹਿ ਜਾਵੇ ਬਰਸਾਤ ਮਾ, ਉਹਦੇ ਮਾ ਤਾਂਦਲਾ ਹੋਏ ਜਾਂਦਾ।
ਹਾਂ, ਉਹ ਬਹੁਤ ਹੋਇਆ ਵਾ, ਉੱਥੇ ਤਾਂ ਬਹੁਤ ਹੋਇਆ ਵਾ।
ਬਹੁਤ ਉੱਗਿਆ ਵਾ।
ਹਾਂ।
ਪਤਾ ਨਹੀਂ ਉਹਨਾਂ ਨੇ ਜੇ ਖੇਤ ਨਾ ਵਾਹਿਆ ਹੋਇਆ ਨਾ
ਹੂੰ।
ਫੇਰ ਕੱਲ ਨੂੰ ਜਾਂਦੀ ਆ, ਕੱਲ ਨੂੰ ਦੇਖਦੇ, ਕੱਲ ਨੂੰ ਪਰ ਲਿਆਣੀ ਹੁਣ ਇਹਨੇ ਰੱਖੜੀ ਬੰਨਣ ਜਾਣਾ ਫਿਰ।
ਫੇਰ ਤਾਂ ਠੀਕ ਆ।
ਕੱਲ ਨੂੰ ਜਾਣਾ ਭਾਈ, ਕੱਲ ਨੂੰ।
ਕੁੜੀਆਂ ਨੇ ਵੀ ਆਉਣਾ, ਬਾਅਦ ਚ ਦੇਖੂੰਗਾ, ਦੋ ਚਾਰ ਦਿਨ ਅਟਕ ਕੇ ਫੇਰ ਦੇਖਦੇ ਆ।
ਹਾਂ। ਹੂੰ ਹੂੰ ਹੂੰ, ਫੇਰ ਦੇਖਦੇ ਆ।
ਹੋਰ
ਚਲੋ ਜੀ, ਹੁਣ ਪ੍ਰਸ਼ਾਦਾ ਪੈ ਰਿਹਾ ਭਾਈ ਹਨਾ, ਮਿਲਦੇ ਆ ਫਿਰ ਤੁਹਾਨੂੰ ਥੋੜੀ ਦੇਰ ਤੱਕ। ਲਓ ਜੀ ਭਾਈ, ਆ ਗਿਆ ਪ੍ਰਸ਼ਾਦਾ ਗਰਮਾ ਗਰਮ। ਹੈ ਦੀਦੀ, ਅੱਜ ਭਾਈ ਤੇਰੀ ਭਰਜਾਈ ਨੇ ਅੱਜ, ਪਰ ਚੱਕਰ ਪਤਾ ਕਿਆ ਏ, ਥੋੜਾ ਜਿਹਾ ਨਾ ਦੂਈਆਂ ਭੈਣਾਂ ਦਾ ਹੋ ਗਿਆ ਥੋੜਾ ਪ੍ਰੋਗਰਾਮ ਕੈਂਸਲ।
ਹਾਂ। ਹੂੰ। ਹਾਂ।
ਨਹੀਂ ਅੱਜੇ ਸਾਰਿਆਂ ਦਾ ਪ੍ਰੋਗਰਾਮ ਰੱਖਿਆ ਹੋਇਆ ਦਾ ਇਕੱਠਾ, ਵੀ ਚਲੋ ਅੱਜੇ ਆਉਣਾ ਸਾਰੀਆਂ ਨੇ।
ਹਾਂ।
ਫੇਰ ਰੌਣਕ ਵੱਧ ਹੋ ਜਾਣੀ ਸੀ।
ਹਾਂ, ਫਿਰ ਰੌਣਕ ਵੀ ਵੱਧ ਹੋ ਜਾਣੀ ਤੀ,
ਥੋੜੀ ਜਿਹੀ ਘੱਟ ਹੈ।
ਹਾਂ, ਹੋਰ ਕਿਆ।
ਫੇਰ ਭਾਈ ਐਟਮਾਂ ਵੀ ਦੋ ਤਿੰਨ ਹੋਰ ਬਣਨੀਆਂ ਤੀਆਂ ਹੈਂ।
ਹਾਂ,
ਹਾਂ ਚੱਲ।
ਫੇਰ ਚਲੋ ਕੋਈ ਗੱਲ ਨਹੀਂ, ਟਾਈਮ ਇੱਧਰ ਉੱਧਰ ਹੋ ਗਿਆ, ਪਰ ਅੱਜ ਤੇਰੀਆਂ ਭਰਜਾਈਆਂ ਨੇ ਮਿਕਸ ਵੈਜ ਬਣਾਈ ਆ ਸਬਜ਼ੀ।
ਹੂੰ।
ਨਹੀਂ, ਭਰਜਾਈਆਂ ਨੇ ਨਹੀਂ, ਕੱਲੀ ਦੀਦੀ ਨੇ।
ਹਾਂ, ਵਧੀਆ।
ਮੈਂ ਤੰਗ ਸੀ, ਬਹੁਤ ਤੰਗ ਸੀ ਮੈਂ,
ਹਾਂ, ਤੇ ਭਾਬੀ
ਅੱਛਾ।
ਮੇਰੇ ਤੇ ਕੁਛ ਨਹੀਂ ਹੋਇਆ।
ਨੇ ਕੱਲੀ ਨੇ।
ਹਾਂ।
ਹਾਂ, ਸੱਚੀ ਕਹਿੰਦੀ ਆ ਮੈਂ।
ਹਾਂ, ਅੱਛਾ, ਮੈਂ ਤਾਂ ਫੇਰ ਹੁਣ ਆਇਆ, ਮੈਨੂੰ ਥੋੜੀ ਪਤਾ ਵੀ ਕਿਹਨੇ ਬਣਾਈ ਭਾਈ, ਮੈਂ ਤਾਂ ਹੈ ਬਾਹਰ ਤੱਕ ਤੇ।
ਆਪ ਵੀ ਕਿਹਨੇ ਬਣਾਈ, ਤਾਂ ਹੁਣ ਆਇਆ ਦੁੱਧ ਪਾ ਕੇ।
ਹਾਂ।
ਮੈਂ ਹਲੇ ਮੈਂ ਹੀ ਕੱਲ ਦਾ ਗਾਹ ਪਾਇਆ ਤਾਂ ਮੈਂ ਕਿਹਾ ਮਿਕਸ ਵੈਜ ਬਣਾਉਂਗੇ, ਦੀਦੀ ਕਹਿੰਦੇ ਲੈ ਆ।
ਹਾਂ। ਹੂੰ।
ਹੂੰ
ਦੀਦੀ ਵੈਸੇ ਕੱਲੀ ਗੋਭੀ ਬਣਾਉਣ ਨੂੰ ਕਹਿੰਦੇ ਤੇ ਪਹਿਲਾਂ ਮੈਂ ਕਿਹਾ ਨਹੀਂ ਬਣਾ ਲੈਣੀ ਆਪਾਂ ਨੇ, ਮੈਂ ਕਹੇਗੀ
ਹਾਂ।
ਹੂੰ
ਮੈਂ ਇਹ ਜੀ ਸਵੇਰੇ ਉਲਝੀ, ਮੈਂ ਦੀਦੀ ਹੁਣ ਤੂੰ ਹੀ ਕਰ ਲੈ, ਕਹਿੰਦੇ ਜੇ ਮੈਂ ਕਰ
ਹੂੰ। ਹਾਂ, ਫੇਰ ਸਰੀਰ ਠੀਕ
ਹੂੰ।
ਸਸਰੀ ਨੇ ਨਾ
ਦਾ ਜ਼ਿਆਦਾ ਜੀ ਕਰਦਾ, ਹੋਰ ਕਿਆ।
ਹਾਂ,
ਫਿਰ ਉਹ ਵੀ ਨਹੀਂ ਕਰਨ ਦਿੰਦੇ, ਕਹਿੰਦੇ ਤੂੰ ਤੰਗ ਆ, ਤੈਂ ਨਹੀਂ ਵੜਨਾ ਰਸੋਈ 'ਚ, ਤੂੰ ਬੈਠ ਜਾ ਜਾ ਕੇ।
ਹੋਰ ਹਾਂ। ਹਾਂ, ਹੋਰ ਕਿਆ।
ਨਹੀਂ ਇੰਨਾ ਕੁ ਭਾਈ ਇਹਨਾਂ ਦਾ ਹੈਗਾ ਇਹ ਦੋਹਾਂ ਦਾ, ਚੱਲ ਇੱਕ ਦੂਜੀ ਦੀ ਹੈਲਪ ਕਰਾ ਦਿੰਦੀਆਂ।
ਹੂੰ। ਹਾਂ ਚੱਲ, ਹੋਰ ਕਿਆ।
ਕਰਾ ਦਿੰਦੇ।
ਜੇ ਇੱਕ ਦੂਜੇ ਇੱਕ
ਹਾਂ, ਇਹੋ ਜਿਹੀ ਗੱਲ ਨਹੀਂ ਆ।
ਹਾਲੇ ਤਾਂ ਦੀਦੀ ਉਹ
ਆਈ ਇੱਕ ਦੂਜੇ ਦਾ ਸਾਥ ਮਿਲ।
ਹਾਂ
ਕਰਦੀ ਆ ਮੇਰੀ ਹੈਲਪ, ਮੈਂ ਤਾਂ ਕਿੱਥੇ ਕਰਨੇ ਵਾਲੀ ਆ ਲੈ ਦੀਦੀ ਦੀ।
ਹਾਂ ਚੱਲ, ਆਪੇ ਲੱਗ ਜਾਣਾ ਬਾਅਦ ਚ, ਹੋਰ ਕਿਆ।
ਹਾਂ, ਇਹ ਤਾਂ ਹੈ।
ਹਾਂ।
ਚੱਲ
ਥੋੜਾ ਟਾਈਮ
ਆਪੇ
ਕੋਈ ਨਾ,
ਔਖਾ।
ਲਾ ਜਾਣਾ, ਆਹੀ ਟਾਈਮ ਔਖਾ
ਐਕਣਾ ਹੀ ਟਾਈਮ ਲੰਘਦਾ,
ਨਾਲੇ ਆਹੀ ਟਾਈਮ ਔਖਾ ਥੋੜੀ ਦੇਰ ਦਾ ਹੋਰ।
ਹਾਂ।
ਐਕਣਾ ਹੀ ਲੰਘਦਾ ਹੁੰਦਾ ਟਾਈਮ ਰਲ ਮਿਲ ਕੇ ਹੀ।
ਹਾਂ, ਹੋਰ ਕਿਆ, ਰਲ ਮਿਲ ਕੇ ਹੀ ਨਿਕਲ
ਹਾਂ ਠੀਕ ਨੀ, ਬਿਲਕੁਲ ਬਿਲਕੁਲ ਬਿਲਕੁਲ।
ਆਪੇ ਕਰੂੰਗੀਆਂ ਰਲ ਕੇ ਫਿਰ।
ਹੋਏ ਜਾਣਾ।
ਤੇ ਛਕੋ ਦੀਦੀ ਫਿਰ ਪ੍ਰਸ਼ਾਦਾ, ਕਾਹਨੂੰ ਠੰਡਾ ਕਰਦੀਆਂ ਹੈ। ਤੇ
ਦੀਦੀ ਖੜ ਜਾਓ, ਦੀਦੀ ਦੱਸਣ ਲੱਗੇ ਆ ਵੀ ਸਵਾਦ ਆ, ਦੱਸੋ ਕਿੱਦਾਂ ਦਾ ਸਵਾਦ।
ਮੈਂ ਕਿਹਾ ਮੈਨੂੰ ਕਿਤੇ ਦੀਦਾ ਨਿੱਕਾ ਨਹੀਂ ਦੀਦੀ ਨੂੰ ਰੱਖਣਾ।
ਤੇ ਹੁਣ ਭਾਈ ਦੀਦੀ ਸਾਡੀ ਦੱਸੂਗੀ ਛਕ ਕੇ ਵੀ ਕਿਹੋ ਜੀ ਬਣੀ ਸਬਜ਼ੀ ਹੈਂ, ਵੀ ਸਵਾਦ ਆ ਕਿਵੇਂ ਆ।
ਆਪੇ ਇਹਦੇ ਨਾਲ ਜ਼ਿਆਦਾ ਸਵਾਦ ਆ।
ਇਹ ਸਲਾਦਾਂ ਦੀ ਡੈਕੋਰੇਸ਼ਨ ਬਹੁਤ ਵਧੀਆ ਕਰੀ ਵੀ ਆ।
ਕਿਹਨੇ ਕਰੀ ਆ? ਮੇਰੀ ਦੀਦੀ ਨੇ।
ਅੱਛਾ, ਇਹ ਤਾਂ ਇਹ ਇਹਦਾ
ਤਾਈ ਕਹਿੰਦੀ ਮੇਰੀ ਦੀਦੀ ਨੇ।
ਮੈਂ ਕਰੀਏ।
ਇਹਦਾ ਇੱਕ ਦੋ ਮੈਂ ਵਿੱਚ ਤੇ ਚੱਕ ਕੇ ਉਲਟੇ ਪੁਲਟੇ ਨਹੀਂ, ਟੇਸਟੀ ਬਣੀ ਵੀ ਐਨ ਇੱਕ ਨੰਬਰ, ਇੱਕ ਨੰਬਰ ਆ,
ਸਬਜ਼ੀ ਤਾਂ ਬਹੁਤ ਟੇਸਟੀ ਆ। ਵਧੀਆ ਬਣੀ ਵੀ ਹਾਂ। ਐ
ਬਹੁਤ
ਦਸ ਚੋਂ ਇੱਕ ਨੰਬਰ ਆ।
ਦਸ ਦਸ ਦਸ
ਦਸ
ਦਸ ਚੋਂ ਗਿਆਰਾਂ ਨੰਬਰ ਆ।
ਨੰਬਰ। ਮੈਂ ਸਬਜ਼ੀ ਇੱਕ ਨੰਬਰ ਕਿਹਾ ਹੈ।
ਅੱਛਾ
ਦਸ ਨੰਬਰ ਹੁਣ ਨਹੀਂ ਹੂੰ
ਨਹੀਂ, ਦਸ ਚੋਂ ਗਿਆਰਾਂ ਨੰਬਰ।
ਹਾਂ,
ਦਸ ਤੋਂ ਗਿਆਰਾਂ।
ਵਧੀਆ ਬਣੀ ਵਿਆ।
ਮਤਲਬ ਦਸ ਚੋਂ ਦਸ ਨੰਬਰ ਆ,
ਹਾਂ
ਹੂੰ।
ਫੇਰ ਠੀਕ ਆ। ਮੈਂ ਕਿਹਾ ਕਿਤੇ ਦਸ ਚੋਂ ਇੱਕ ਨੰਬਰ ਹੀ ਦਿੱਤਾ।
ਵਧੀਆ ਬਣੀ। ਹਾਂ ਵਧੀਆ ਬਣੀ ਵੀ ਆ।
ਹਾਂ, ਤੇ ਭਾਈ ਪ੍ਰਸ਼ਾਦਾ
ਨਹੀਂ, ਰਵੀ ਨੂੰ ਵੀ ਬੁਲਾ ਲੈਣਾ ਤਾਂ ਉਰੇ ਹੁਣ।
ਚਲੋ ਖਾ ਲਈ ਉਹਨੇ।
ਖਾ ਲਈ।
ਵੀ ਤਾਂ ਫੋਨ ਪਰ ਗੇਮ ਖੇਲਦਾ, ਪਤਾ ਨਹੀਂ ਉਹਦਾ ਜੁਟਿਆ ਪਿਆ ਫੋਨ ਨੂੰ।
ਉਹ ਸੌਂ ਗਿਆ ਸੀਗਾ।
ਰਵੀ ਅੰਦਰ ਜੁੱਤਿਆ ਪਿਆ ਫੋਨ ਪਰ।
ਸੌਂ ਗਿਆ ਤਾਂ।
ਹਾਂ, ਠਾਲ ਕੇ ਦੇ ਕੇ ਆਈ ਉਹਨੂੰ ਮੈਂ ਰੋਟੀ।
ਹਾਂ
ਕੱਟੇ ਬੈਠਦਾ ਉਹ ਇਹਦੇ ਮੂਹਰੇ ਫੋਨ 'ਚ ਵੜਿਆ ਵਾ।
ਹਾਂ, ਉਹ ਫੋਨ ਉਹਨੂੰ ਆਏ ਆ ਵੀ ਉਰੇ ਮੈਂ ਤਾਂ ਗੇਮ ਨਹੀਂ ਖੇਲ ਹੋਣੀ,
ਹੂੰ
ਹੋਰ ਕਿਆ, ਗੇਮ 'ਚ ਵੜਿਆ ਵਾ ਉਹ।
ਗੇਮਾਂ ਖੇਲ ਲਾ। ਇੱਕ ਵਾਰ ਪਤੰਦਰ ਗੇਮ ਨੇ ਖਾਸਾ ਨੁਕਸਾਨ ਕਰਾ ਦਿੱਤਾ।
ਹੋਰ
ਕਾਹਤੇ?
ਉਹ ਹੋ ਗਿਆ ਤਾਂ ਕੋਈ ਕੰਮ, ਤੈਨੂੰ ਕਿਆ ਦੱਸੀਏ ਹੁਣ। ਪੈਸੇ ਥੋੜੇ ਜਿਹੇ ਪੈਸੇ ਉੜ ਗਏ ਤੇ ਇਹ ਲਈ ਗਿਆ ਵਿੱਚ ਪੈਸਿਆਂ ਦੀਆਂ ਗੇਮਾਂ, ਗੇਮ 'ਚ ਉਹ ਗੰਨਾ ਗੁੰਨਾ, ਉਹ ਸਾਲਾ ਜਦੇ ਪਤਾ ਲੱਗਿਆ ਜਾਂ ਅਕਾਊਂਟ 'ਚੋਂ ਪੈਸੇ ਉੜ ਗਏ। ਚੱਲ ਫੇਰ ਵੀ ਸੰਭਲ ਗਏ ਟਾਈਮ ਨਾਲ, ਉਹ ਟਾਈਮ ਨਾਲ ਸੰਭਲ ਗਏ, ਨਹੀਂ ਤਾਂ ਜ਼ਿਆਦਾ ਨੁਕਸਾਨ ਵੀ ਹੋ ਸਕਦਾ ਤਾ।
ਉਹ ਕਿਸੇ ਲੱਗਣੇ ਨਹੀਂ ਤੇ।
ਬਚ ਗਏ ਫਿਰ ਵੀ ਜ਼ਿਆਦਾ ਪੈਸਿਆਂ ਤੇ।
ਹਾਂ, ਬਚਾਅ ਹੋ ਬਚਾਅ ਹੋ ਗਿਆ।
ਹੂੰ।
ਚਲੋ ਭਾਈ ਕੋਈ ਨਹੀਂ, ਬਾਕੀ ਨਿਆਣਿਆਂ ਦੀ ਭਾਈ ਆਪਣਿਆਂ ਦੀ ਗੌਰ ਰੱਖੇ ਕਰੋ ਇਹੋ ਜਿਹੇ ਕੰਮਾਂ ਤੇ, ਪੁੱਠੇ ਕੰਮਾਂ ਤੇ।
ਹੋਰ
ਫਿਰ ਜਾਤੇ ਦਾ ਦੀਦੀ ਉਹਦਾ ਘਟ ਗਿਆ ਬਹੁਤ ਹਨਾ।
ਇਹਨੂੰ ਫੋਨ ਨਹੀਂ ਦਿੰਦੇ ਹੁਣ ਦੂਆ। ਇਹਨੂੰ ਫੋਨ ਦੂਆ ਦੇਣਾ ਮੇਰੇ ਇਹਨੂੰ ਗੁੱਸਾ ਹੀ ਹੋਣ ਲੱਗਿਆ ਤਾ ਉਹਦੇ
ਜਿਹੜਾ ਜਿਹੜਾ ਮਤਲਬ ਅਕਾਊਂਟਾਂ ਨਾਲ ਫੋਨ ਨੰਬਰ ਜੁੜਿਆ ਵਾ ਉਹ ਨਹੀਂ ਦਿੰਦੇ।
ਉਹ ਫੋਨ ਨਹੀਂ ਦਿੰਦੇ ਹੁਣ ਇਹਨੂੰ। ਹੂੰ
ਦੂਆ ਨੰਬਰ ਜਿਹਦੇ ਮੈਂ ਹੁਣ ਜਿਹਦੇ ਮੈਂ ਦੂਆ ਸਿੰਮ ਜਿਹੜਾ ਕਿਸੇ ਅਕਾਊਂਟ ਵਿੱਚ ਨਹੀਂ ਜੁੜਿਆ ਵਾ।
ਤੈਂ ਆਪਣੇ ਕਮਾਈ ਆਪਣੇ ਡਾਈ ਰੱਖੀ, ਜੋ ਮਰਜ਼ੀ ਕਰੀ।
ਉਹ ਵਿਚਾਰਾ ਬਸ ਹੋਰ ਕਿਆ, ਫਿਰ ਤੂੰ ਬੜਾ ਜੋ ਮਰਜ਼ੀ ਕੁਛ ਕਰੀ ਜਾਈ।
ਹਾਂ।
ਹਾਂ ਨਾ ਠੀਕ ਆ।
ਹੂੰ ਫੇਰ ਕਿਤੇ ਆਉਣੇ ਨੇ, ਸਿਆਣਾ ਬਣ ਜਾਣਾ ਉਹਨੇ।
ਹੈਂ
ਫੇਰ ਗੇਮਾਂ ਹੀ ਦੇਖਣੀਆਂ, ਫੇਰ ਨਹੀਂ
ਹੋਰ ਕਿਆ।
ਹਾਂ ਹਾਂ,
ਉਠਾਉਂਦਾ।
ਮੰਮੀ ਨਹੀਂ, ਅੱਜ ਕੱਲ ਬੜੇ ਤੇ ਬਾਹਰ ਚਲਾਉਂਦੇ ਆ ਮੰਮੀ।
ਪਰ ਹੈ ਦੀਦੀ ਇਹਨੂੰ ਵੀ ਮੈਨੂੰ ਲੱਗਦਾ ਕਰੇਜ ਬਾਹਰ ਦਾ ਹੀ ਆ ਜਾਣਾ। ਕਿਆ ਕਹਿੰਦਾ ਵਾਹ ਵਾਹ।
ਹਾਂ ਇਹ ਬਾਹਰ ਦੇ ਵੀ ਮੈਂ ਬਾਹਰ ਹੀ ਜਾਣਾ।
ਜਾਣਾ ਕਹਿੰਦਾ।
ਅੱਛਾ ਦੱਸ,
ਹੂੰ
ਹੂੰ।
ਮੈਂ ਤਾਂ ਆਏ ਹੈਰਾਨ ਆ ਵੀ ਗਾਹਾਂ ਗਾਹਾਂ ਸਾਡੀ ਸਾਰੀ ਉਹ ਪੀੜ੍ਹੀ ਬਾਹਰ ਜਾਈ ਜਾਂਦੀ ਦੀਦੀ ਹਨਾ।
ਤੇ ਵੀ ਜਾਣਾ ਚਾਹੀਦਾ।
ਹੂੰ
ਪਰ ਜੇ ਉਹ ਇੱਕ ਇੱਕ ਗੱਲ ਸੋਚਣ ਵਾਲੀ ਆ
ਵਧੀਆ।
ਵਧੀਆ ਕਿੱਥੇ ਮੰਮੀ ਬਾਹਰ ਜਾਣਾ, ਦੂਰ ਤੇ ਦਿਖਦਾ
ਮੰਮੀ, ਉਰੇ ਜ਼ਮੀਨਾਂ ਕੌਣ ਸੰਭੂ?
ਜਦ ਸ਼ੌਂਕ ਆ ਉਹਨੂੰ ਜਾਣੇ ਦਾ, ਫਿਰ ਜਾਣਾ ਹੀ ਚਾਹੀਦਾ।
ਸੋਹਣਾ, ਫਿਰ ਉਹਨੇ ਬਾਅਦ ਚ ਰੋਣਾ ਜਿਹੜਾ ਉੱਥੇ ਜਾ ਕੇ ਮੇਰੇ ਤੋਂ ਹੁੰਦਾ ਨਹੀਂ ਕੰਮ।
ਨਹੀਂ ਚੱਲ ਛੋ ਉਹ ਪਤਾ ਗੱਲ ਕਿਆ, ਇੱਕ ਇੱਕ ਮੈਂਬਰ ਇੱਕ ਭਾਈ ਹੈਗਾ ਬਾਹਰ, ਇੱਕ ਤਾਂ ਹੁਣ ਉਰੇ ਵੀ ਚਾਹੀਦਾ, ਪਰ ਇਹ ਸਮਝਦਾ ਨਹੀਂ।
ਹੂੰ। ਆ
ਮੈਂ ਵੀ ਉਦੋਂ ਸਮਝਾਇਆ ਤਾਂ।
ਜਾਂ ਮੰਨੇ ਨਾ, ਫਿਰ ਕਿਆ ਕਰੇ ਜਾਣ ਨੂੰ।
ਆਹੋ ਚੱਲ ਉਹ ਤਾਂ ਹੈਗਾ ਭਲਾ।
ਜਾਂ ਨਿਆਣੇ ਦੀ ਮਰਜ਼ੀ ਬਾਹਰ ਜਾਣੇ ਦੀ ਆ, ਫਿਰ ਜਾਣ
ਓਹੋ,
ਨਾਲੇ ਆਪਣਾ ਸ਼ੌਂਕ ਆ ਨਾਲੇ ਉਹਦਾ।
ਦੋ ਭਾਈ, ਹੋ ਗਿਆ।
ਉਹ ਤਾਂ ਮੈਂ ਸਮਝ ਗਿਆ ਗੱਲ, ਪਰ ਉਹ ਗੱਲ ਕਰਦੇ ਆ।
ਦੇਖਦੇ ਬਾਕੀ।
ਦਾਣਾ ਪਾਣੀ ਆ ਵੀ, ਪਰ ਉੱਧਰ ਜਾ ਕੇ ਪਛਤਾਉਂਦੇ, ਗੱਲ ਆਏ ਆ।
ਹਾਂ, ਹੋਰ ਕਾ ਦਾਣਾ ਪਾਣੀ ਉਹਦਾ।
ਆਹ ਗੱਲ ਆ ਬਸ, ਹੋਰ ਕੋਈ ਨਹੀਂ ਹੈਗੀ।
ਹਾਂ
ਹੋਰ।
ਹੂੰ
ਜੇ ਉੱਧਰ ਟੱਬਰ ਬੈਠਾ ਹੋਵੇ ਨਾ, ਫਿਰ ਕੋਈ ਡਰ ਨਹੀਂ।
ਹੂੰ।
ਹੂੰ ਹੁਣ ਦੀਦੀ ਫਿਰ ਹਨਾ
ਆਹ ਗੱਲ ਆ।
ਕਹਿੰਦਾ ਉਹ
ਗੱਲ ਆਏ ਆ ਵੀ ਜੇ ਜੇ ਕਿਤੇ ਰੱਬ ਨੇ ਚਲੋ ਕਿਰਪਾ ਕਰੀ, ਜੇ ਕਿਤੇ ਦਾ ਲਾਉਣਾ ਵੀ ਆ ਬਾਹਰ ਦਾ ਹੈਂ, ਫੇਰ ਮੈਂ ਕਹਿੰਦਾ ਕੈਨੇਡਾ ਤੇ ਕਿਸੇ ਹੋਰ ਕੰਟਰੀ ਦਾ ਦੇਖੇ।
ਹੂੰ ਹੂੰ। ਕੈਨੇਡਾ ਕੈਨੇਡਾ ਹੀ ਹੈਗਾ ਉਹ ਬਸ।
ਪਰ ਕੈਨੇਡਾ ਮਾ ਆਏ ਆ, ਪਰ ਹੁਣ ਬੰਦਾ ਐ ਸੋਚ ਲੈਂਦਾ ਵੀ ਚੱਲ ਬੜਾ ਭਾਈ ਹੈਗਾ, ਉਹਨੇ ਸਾਂਭ ਲੈਣਾ
ਹਾਂ,
ਹਾਂ, ਥੋੜਾ ਜਿਹਾ ਨਾ ਸਪੋਰਟ ਹੋ
ਹਨਾ।
ਸਹਾਰਾ ਹੋ
ਜਾਣਾ।
ਫਿਰ ਦੋਨੇ ਅਲੱਗ ਅਲੱਗ ਹੋ ਜਾਣੇ, ਫਿਰ
ਜਾਂਦਾ।
ਹਾਂ, ਆ ਇਹ ਵੀ ਗੱਲ ਆ, ਠੀਕ ਨੀ।
ਔਖਾ ਹੋ ਜਾਣਾ। ਹਾਂ, ਇਹ ਵੀ ਹੋ ਜਾਣਾ। ਬਾਕੀ ਦੇਖਦੇ, ਇਹ ਤਾਂ ਪੱਕੀ ਕੋਈ ਸਲਾਹ ਵੀ ਨਹੀਂ ਹੈਗੀ।
ਹਾਂ,
ਬਾਕੀ ਪਤਾ ਨਹੀਂ ਰੱਬ ਨੇ ਕਿਸਮਤ ਵਿੱਚ ਕਿਆ ਲਿਖਿਆ ਵਾ ਇਹ।
ਕਿਆ ਲਿਖਿਆ ਵਾ।
ਉਹ ਤਾਂ ਹੈ।
ਆ ਮੇਰੀ ਇੱਕ ਬਾਂਹ ਦੇ ਮੁੰਡੇ ਆ ਦੋ, ਦੇਖ ਲਾ, ਅ ਤੁਸੀਂ ਵੀ ਸ਼ਾਇਦ ਜਾਣਦੇ ਹੋਣੇ, ਮੰਮੀ ਤਾਂ ਜਾਣਦੀ।
ਹੂੰ।
ਮੰਮੀ ਉਹ ਆ ਆਂਟੀ ਜਿਹੜੀ ਇੱਥੇ ਜੇਲ੍ਹ ਕਲੋਨੀ 'ਚ ਰਹਿੰਦੇ ਜਿਹੜੇ।
ਵਿਆਹ ਨੂੰ ਆਏ ਸੀਗੇ।
ਹਾਂ, ਵਿਆਹ ਨੂੰ ਮੇਰੇ ਨੂੰ ਨਹੀਂ ਤੇ ਆਏ ਉਹ, ਬੰਟੀ ਦੇ ਵਿਆਹ ਨੂੰ ਬੁਲਾਏ ਵੇ ਤੇ ਮੈਨੂੰ ਲੱਗਦਾ ਆਪਾਂ ਉਹ।
ਇੱਕ ਬਾਹਰ ਆਈ ਵੀ ਤਾਂ ਸੀਗੀ ਵਿਆਹ ਨੂੰ।
ਮੇਰੇ ਵਿਆਹ ਨੂੰ ਤਾਂ ਕਈ ਬਾਨਾਂ ਵੈਸੇ ਆਈਆਂ ਵੇ ਤੀਆਂ, ਕਈ ਬਾਨਾਂ ਆਈਆਂ।
ਕਈ ਆ ਗਈਆਂ।
ਇੱਕ ਲੇਡੀਜ਼ ਆਈ ਸੀਗੀ, ਨਾ ਹੀ ਪਤਾ ਨਹੀਂ।
ਹਾਂ ਹਾਂ, ਉਹ ਤਾਂ ਕਈ ਆਈਆਂ ਵੇ ਤੀਆਂ।
ਆਂਟੀ ਮੈਂ ਹੋਈ ਹੋਈ।
ਹਾਂ, ਫੇਰ ਦੱਸੋ ਤਾਂ ਸਹੀ ਕਬਾਨ ਆ।
ਉਹਨਾਂ ਉਹਨਾਂ ਦੇ ਦੋਹੇ ਮੁੰਡੇ ਦੇਖ ਲੈ, ਇੱਕ ਆਸਟ੍ਰੇਲੀਆ ਦਾ, ਇੱਕ ਕੈਨੇਡਾ ਦਾ।
ਹੂੰ
ਉਹ ਕੈਨੇਡਾ ਵਾਲਾ ਦੇਖ ਲੈ ਹੁਣ ਆਸਟ੍ਰੇਲੀਆ ਚਲ ਗਿਆ।
ਹੂੰ।
ਉਹ ਕਈ ਸਾਲਾਂ ਬਾਅਦ ਇਕੱਠੇ ਹੋਏ ਦੋਹੇ ਭਾਈ ਉਹ।
ਹਾਂ,
ਜਾਣੀ ਆਏ, ਹਾਂ, ਜਾਣੀ ਆਏ ਆ ਵੀ ਖੂਨ ਤਾਂ ਖੂਨ ਨੂੰ ਬਾਈ ਭੱਜਦਾ ਹੀ ਹੈ
ਫੇਰ ਨਾ ਹੋ ਤਾਂ ਗਏ ਇਕੱਠੇ। ਹਾਂ, ਹੋਰ ਹੋਰ।
ਹੋਰ।
ਹਨਾ। ਹੁਣ ਰੇਸ਼ਮ ਜੀਜਾ, ਰੇਸ਼ਮ ਜੀਜੇ ਦਾ ਦੇਖ ਲੈ ਤੂੰ ਭਾਈ, ਘੱਟੋ ਘੱਟ ਅਠਾਰਾਂ ਵੀਹ ਸਾਲ ਹੋ ਗਏ
ਹੂੰ।
ਹੂੰ।
ਇੰਗਲੈਂਡ ਗਏ ਨੂੰ। ਹੁਣ ਇੱਕ ਸਾਲੀ ਤੜਫਣਾ ਤਾਂ ਬੰਦੇ ਨੂੰ ਲੱਗਦੀ ਉਹ ਆ ਵੀ ਯਾਰ ਖੂਨ ਤਾਂ ਸਾਡਾ ਹੀ ਹੈ, ਵੀ ਅਸੀਂ ਕਦੇ ਇਕੱਠੇ ਨਹੀਂ ਹੋਏ, ਇੰਨੇ ਸਾਲ ਹੋ ਗਏ ਹਨਾ।
ਹਾਂ, ਲੱਗਦੀ ਉਹ, ਹੋਰ ਕਿਆ। ਹਾਂ, ਹੋਰ ਕਿਆ।
ਚਲੋ ਮਾਲਕ ਭਾਈ ਕਰੇ ਉਹ ਵੀ ਵਿਚਾਰਾ ਕਿਤੇ ਆਪਣੇ ਟ- ਪਰਿਵਾਰ ਵਿੱਚ ਬੈਠੇ ਹਨਾ ਆ ਕੇ।
ਹੂੰ
ਚੱਲ ਹੁਣ ਪੱਕਾ ਹੋ ਗਿਆ ਉਹ ਜੀਤਾ ਬਾਈ, ਤੇ ਹੁਣ ਮਾਲਕ ਸ਼ਾਇਦ ਕਰ ਦੇਵੇ ਕਿਰਪਾ, ਇਕੱਠੇ ਹੋ ਜੂਗੇ।
ਆ ਸਕਦਾ ਨਾ ਹੁਣ।
ਹਾਂ, ਹੁਣ ਆ ਸਕਦਾ ਬਾਈ। ਤੇ ਜਾਤੇ ਬਾਅਦ ਦੇਖ ਲਾ ਹੈਂ, ਬਾਪ ਵੀ ਚਲੇ ਗਿਆ ਦੁਨੀਆ ਨੂੰ ਛੱਡ ਕੇ ਹਨਾ, ਫੇਰ ਵੀ ਨਹੀਂ ਆ ਹੋਇਆ।
ਹੂੰ
ਤੇ ਭਾਈ ਚਲ ਗਿਆ ਬੜਾ, ਉਹ ਪੰਮੀ ਬਾਈ ਜਿਹੜਾ ਮਧਰੇ ਕੱਦ ਦਾ ਤਾ।
ਹੂੰ। ਹਾਂ, ਉਹ ਵੀ ਵਿਚਾਰੇ ਉਹ।
ਹੈਂ, ਹਾਂ, ਫਿਰ ਭਰਜਾਈ ਜਿਹੜੀ ਚਲੋ ਪਹਿਲਾਂ ਉਹ ਤੀ ਵਾਈਫ ਹਨਾ, ਤਿੰਨ ਜੀ ਗੁਜ਼ਰ ਗਏ ਦੇਖ ਲਾ।
ਹੂੰ। ਹਾਂ, ਹੋਰ। ਹਾਂ।
ਜਾਣੀ ਆਏ ਆ ਵੀ ਬਾਈ ਬਾਹਰ ਲਿਆਂ ਦਾ ਅ, ਜਿਗਰਾ ਬਹੁਤ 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 ਕੈੜਾ ਜਿਗਰਾ ਕਰਕੇ ਰਹਿਣਾ ਪੈਂਦਾ ਬਾਹਰ,
ਹੋਰ।
ਹੂੰ, ਬਹੁਤ ਔਖਾ।
ਸੌਖਾ ਨਹੀਂ ਹੈਗਾ। ਹਾਂ, ਸਾਰਾ ਕੁਝ ਹੈਂਡਲ ਕਰਨਾ ਪੈਂਦਾ। ਹੁਣ ਜਿਹੜੇ ਬੰਦੇ ਨੂੰ ਐਡਾ ਝਟਕਾ ਲੱਗਣਾ, ਫਿਰ ਵੀ ਮਨ ਸਮਝਾਉਣਾ ਆਪਣਾ, ਫੇਰ ਦੁਬਾਰਾ ਉੱਥੇ ਰਹਿਣਾ ਬਸਣਾ ਬਹੁਤ ਔਖਾ ਭਾਈ।
ਹੋਰ।
ਤੇ
ਨਿਆਣੇ ਨੂੰ ਹੋਰ ਵੀ ਔਖਾ, ਨਿਆਣਾ ਕਿਹੜੇ ਰੋਕ ਸਕਦਾ ਮਾਂ ਬਾਪ ਕੋਲ? ਮੰਮੀ ਨੇ ਜਦੇ ਕਹਿ ਦੇਣਾ, ਤੈਨੂੰ ਕਿਹਾ ਤਾਂ ਨਾ ਰੁਕ ਜਾ, ਤੂੰ ਕਿਹੜੇ ਰੁਕੀ ਐ, ਹੈਨਾ?
ਹਾਂ, ਹੂੰ, ਬਿਲਕੁਲ।
ਆਹ ਗੱਲ ਹੋ ਜਾਂਦੀ ਹੈ।
ਹੋਰ ਮੈਂ ਹੋ ਜਾਂਦਾ।
ਤੇ ਚਲੋ ਹੁਣ ਛਕ ਲਵੇ ਜੀ ਪ੍ਰਸ਼ਾਦਾ, ਫੇਰ ਮਿਲਦੇ ਤੁਹਾਨੂੰ।
ਚਲੋ ਕੋਈ ਨਾ।
ਲਓ ਭਾਈ ਪ੍ਰਸ਼ਾਦਾ ਪਾਣੀ ਲਿਆ ਛਕ। ਹਾਂ ਵੀ ਰਵੀ, ਬੁਲਾਓ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਸਾਡਾ ਇਹ ਸਾਡਾ ਹੈਗਾ ਬਾਈ ਛੋਟਾ ਭਾਣਜਾ।
ਸ਼ਰਮੀਲਾ।
ਹਾਂ, ਹੈ
ਸ਼ਰਮੀਲਾ ਭਾਣਜਾ ਹੈ ਦੋਤਾ।
ਲਾਏ ਥੋੜਾ ਜਿਹਾ।
ਸ਼ਰਮੀਲਾ ਏ, ਹੈ ਛੋਟਾ ਪਰ ਹੈ ਸਾਰਿਆਂ ਦੇ ਲੰਬਾ। ਹੈਂ, ਅਜੇ ਮੈਂ ਮੈਨੂੰ ਕਹਿੰਦੇ ਹੁੰਦੇ ਤੇ ਘਰ ਦੇ ਵੀ
ਹੈ ਛੋਟਾ
ਹਾਂ, ਵੀ ਲੰਬਾ
ਵੀ
ਪਰ ਹੈ ਖੋਟਾ।
ਹੈ।
ਹਾਂ ਹੈ ਖੋਟਾ ਵੀ ਭਾਈ।
ਮਤਲਬ ਖੋਟਾ ਹੈ।
ਬੱਸ ਵੀ ਤੇਜ਼ ਆ ਹੈ, ਸ਼ਰਮੀਲਾ ਵੀ ਆ।
ਅਸੀਂ ਕਹਿ ਦਿੰਦੇ ਆ।
ਇਹਦਾ ਹੁਣ ਹੋਇਆ ਮੜਾ ਸ਼ਰਮੀਲਾ, ਪਹਿਲਾਂ ਬਹੁਤ ਤੇਜ਼ ਹੁੰਦਾ ਦਾ ਇਹ।
ਤੇ
ਹਾਂ, ਹੋਰ
ਇਹਦੀ ਗੱਲ ਕਰਦੇ ਆ ਰਵੀ ਦੀ, ਪਹਿਲਾਂ ਬਹੁਤ ਚੰਟ ਹੁੰਦਾ ਦਾ, ਇੰਨੀਆਂ ਹਲਤਾਂ ਕਰਦਾ ਦਾ ਇਹ।
ਉਹ ਕਹਿੰਦਾ ਤਾਂ ਮੈਂ ਜ਼ਿਆਦਾ ਤੇਜ਼ ਐ, ਰਵੀ ਨਾ
ਹਾਂ
ਤਰਨ।
ਤਰਨ, ਇਹ ਕਹਿੰਦਾ ਤਾਂ ਮੈਂ ਤੇਜ਼ ਆ।
ਹੂੰ
ਉਹ ਚੱਕ ਕੇ ਇੱਕ ਵਾਰੀ ਛੋਟੇ
ਦੀਦੀ।
ਹਾਂ।
ਹੀ ਹੁੰਦੇ ਨੇ, ਉਹ ਲਿਆਂਦੀ ਹੋਣੀ ਸੌਦਿਆਂ ਵਿੱਚ ਉਹ ਤੇਲ ਦੀ ਸੀਸੀ,
ਹਾਂ,
ਤੇਲ ਦੀ ਸ਼ੀਸ਼ੀ ਆ ਔਲੇ ਦੀ।
ਔਲੇ ਤੇਲ ਦੀ ਸੀਸੀ ਸਾਰੀ ਚੱਕ ਕੇ
ਆਮਲਾ ਦੀ।
ਆਮਲਾ ਦੀ ਲੈ ਕੇ ਉਹ, ਮੈਂ ਕਿਹਾ ਚੱਲ ਮੈਂ ਸਿਰ ਬਾਅਦ ਮਾਰ ਲਿਆ ਕੇ ਮੰਜੇ 'ਤੇ ਰੱਖਤੀ।
ਹਾਂ,
ਉਹ ਚੱਕ,
ਉਹ ਜਦ ਦੇਖੀ, ਮੈਂ ਕਿਹਾ ਸ਼ੀਸ਼ੀ ਕਿੱਥੇ ਗਈ? ਸਾਰਾ ਤੇਲ ਉਹ ਕੱਟੇ ਹੋਇਆ ਸਾਰਾ ਤੇਲ ਮਲਤਾ, ਸਾਰਾ ਮੱਥਤਾ ਉਹਨੂੰ ਕੰਘੇ ਨਾਲ ਲੱਗਿਆ ਮੈਨੂੰ ਬਾਲ।
ਅੱਛਾ, ਤੇਲ ਦੀ ਸੀ ਸੀ।
ਮੈਂ ਟੋਲ ਲਾ ਸ਼ੀਸ਼ੀ, ਮੈਂ ਸਾਰੀ ਮੈਂ ਢੇਰੀ ਕਰਿਆ, ਉਹਦੇ ਕੋਲ ਬੈਠਾ ਕੰਘੇ ਨਾਲ ਉਹਦੇ ਮੈਂ ਫੇਰੇ।
ਹਾਂ, ਉਹਦੇ ਲਾਤੀ ਸਾਰੀ।
ਉਹਦੇ ਲਾਇਆ ਸਾਰੀ।
ਨਾ ਗਾਲਾਂ ਕੱਢ ਹੋਵੇ, ਨਾ ਕੁਛ ਕਹਿ ਹੋਵੇ।
ਉਹੀ ਹੋਰ ਕੇ ਨਾ ਉਹੀ ਤਾਂ ਹੈ।
ਉਹਦੀ ਅਗਲੀ ਪਿਛਲੀ ਸਾਰੀ ਜਿਹੜੀ ਉਹ ਸੀ ਨਾ,
ਮੈਂ ਚੱਲ ਸਿਰ ਬਾਅਦ ਮਾ, ਜਦ ਦੇਖਾ ਤੇ ਸ਼ੀਸ਼ੀ ਉਹ ਨਹੀਂ।
ਹਾਂ,
ਦੱਸ,
ਚੱਕ ਤੇ ਖੁਸ਼ਕੀ।
ਮੈਂ ਚੱਕ ਕੇ ਖੁਰਚੀ ਕੱਟੇ ਸੀ।
ਜਿਹੜੀ ਉਹਦਾ ਅਗਲੀ ਪਿਛਲੀ ਖੁਸ਼ਕੀ ਸੀ ਨਾ, ਸਾਰੀ ਉਹ ਕਰਤੀ ਨੇ ਤੇਲ 'ਚ।
ਹਾਂ,
ਹਾਂ
ਉਹ ਵੀ ਆਰਾਮ ਨਾਲ ਖੜੀ ਖੁੜੀ ਆ।
ਉਹ ਵੀ ਆਰਾਮ ਨਾਲ ਖੜੀ, ਵਧੀਆ ਵੀ ਤੇਲ ਲੱਗ ਗਿਆ ਸਾਰੇ ਪਿੰਡੇ ਨੂੰ।
ਹਾਂ, ਆਰਾਮ ਨਾਲ ਹੋ ਗਈ।
ਹਾਂ, ਇੱਕ ਵਾਰ ਇਹਨੇ ਮੱਲਾ ਦਾ ਮੋਤੂ ਫਸਾ ਮੋਤੀ ਫਸਾ ਲਿਆ ਤਾ ਨੱਕ 'ਚ।
ਹੋਰ ਕਿਆ। ਇਹਨੇ ਤਾਂ ਨੱਕ 'ਚ ਫਸਾ ਲਿਆ ਤਾਂ।
ਹੋਰ
ਇਹਨੇ ਤਾਂ ਫਿਰ ਹੋਰ ਫਿਰ ਡਾਕਟਰ ਕੋਲ ਬੁਲਾ ਕੇ ਕਢਾਇਆ ਜਦੋਂ ਫਿਰ
ਨਾਕੇ 'ਚ ਮੋਤੀ ਫਸਾ ਲੈਂਦਾ।
ਮੋਤੀ ਨਾ ਨੱਕ ਮਾ ਇਹ ਰੱਖ ਕੇ ਅੰਦਰ ਨੂੰ ਖਿੱਚ ਲਿਆ,
ਹਾਂ,
ਲੈ
ਉਹ ਚਲ ਗਿਆ ਗਾਹਾਂ।
ਉਹ ਸੁਰਾਖ ਤਾਂ ਉਹਦੇ ਵਿੱਚ
ਕਿ ਤੇਰੇ
ਦੱਸ।
ਨੂੰ ਸਾਹ ਆਈ ਗਿਆ ਇਹਨੂੰ।
ਹੈਂ?
ਉਹ ਜਿਹੜਾ ਸੁਰਾਖ ਤਾ ਉਹਦੇ ਵਿੱਚ,
ਹਾਂ,
ਹਾਂ ਹਾਂ
ਉਹਦੇ ਕਰਕੇ ਸਾਹ ਆਈ ਗਿਆ। ਪਹਿਲਾਂ ਲਵਲੀ ਨੂੰ ਦਿਖਾਇਆ ਉਹਦੇ, ਲਵਲੀ ਕਹਿੰਦਾ ਵੀ ਨਹੀਂ ਹੈ ਨਹੀਂ। ਮੈਂ ਕਿਹਾ ਵੀ ਨਹੀਂ, ਮੋਤੀ ਹੈਗਾ ਏ।
ਹਾਂ ਹਾਂ
ਫਿਰ ਅਸੀਂ ਇਹਨੂੰ ਐਮਰਜੈਂਸੀ ਲੈ ਗਏ ਸਰਕਾਰੀ ਹਸਪਤਾਲ ਵਿੱਚ, ਫਿਰ ਉੱਥੇ ਕੱਢਿਆ ਡਾਕਟਰ ਨੇ ਇਹਦੇ।
ਹਾਂ ਹਾਂ
ਦੱਸ।
ਤੇ ਰੋਇਆ ਨਹੀਂ ਫਿਰ?
ਨਹੀਂ ਰੋਇਆ ਤਾਂ ਨਹੀਂ ਪਹਿਲਾਂ। ਫਿਰ ਡਾਕਟਰ ਬਹੁਤ ਵਧੀਆ ਦਾ, ਉਹਨੇ ਜਦੇ ਕੱਢਤਾ ਮਾੜਾ ਜਿਹਾ ਉਹਦੇ ਨਾਲ ਹੀ ਚਾਰ ਹਾਂ।
ਆਂਦਾ ਨਾ ਜੇ ਰੋਇਆ ਤਾਂ ਉੱਪਰ ਤੇ ਛਿੱਤਰ ਹੀ ਪੈਣੇ ਹੋਰ।
ਹਾਂ। ਉਹ ਫੋਨ ਆਉਂਦਾ ਰਵੀ, ਫੜ ਪੁੱਤ।
ਫੋਨ ਆਉਂਦਾ ਜਦੇ ਕੱਢਤਾ ਉਹਨੇ।
ਤੇ ਆਏ ਆ ਐਲਤਾਂ ਬਹੁਤ ਕਰਦਾ ਤਾ ਇਹ ਵੀ।
ਇਹ ਨਿਆਣੇ ਪੁੱਤ
ਹਾਂ, ਬਹੁਤ ਹਿੰਮਤਾਂ
ਹੂੰ,
ਕਰਦੇ ਹੀ ਹੁੰਦੇ ਆ, ਸਾਰੇ
ਕਰੀਆਂ ਨਿਆਣੇ, ਬਹੁਤ ਹਿੰਮਤ ਕਰਦੇ ਆ।
ਬਿਲਕੁਲ ਬਿਲਕੁਲ ਬਿਲਕੁਲ, ਸਾਰੇ ਹੀ ਨਿਆਣੇ ਇੱਕੋ।
ਨਿਆਣੇ ਇੱਜ਼ਤ ਕਰਦੇ ਹੁੰਦੇ ਭਾਈ।
ਚਲੋ ਫਿਰ ਹੁਣ ਦੀਦੀ ਦਾ ਗਿਫਟ ਦਿਓ ਮੰਮੀ ਤੁਸੀਂ।
ਹਾਂ, ਹੋਰ ਲੈ ਭਾਈ।
ਦੀਦੀ ਦਾ ਭਾਈ ਬਣਦਾ ਹੱਕ ਦਓ ਦੀਦੀ ਨੂੰ।
ਆਹ।
ਹਾਂ,
ਖੁੱਲੇ ਆ, ਖੁੱਲੇ ਜਿਗਰੇ ਦਾ ਦੇ ਦੋ।
ਖੁੱਲੇ ਜਿਗਰੇ ਨਾਲ।
ਹਾਂ, ਲੈ ਪੰਜ ਸੌ ਰੁਪਇਆ ਹੋਰ ਦੇ, ਮੈਂ ਦੇਣਾ ਕੁੜੀ ਨੂੰ ਆਪਣੀ ਗਣੀ ਤੇ।
ਆਹੋ।
ਉਹ ਦੇ ਤਾਂ ਮੰਮੀ ਨੂੰ, ਪਾਪਾ ਇੱਕ ਪਾਪਾ ਜੀ ਨੂੰ ਫੜਾ ਦੋ ਇੱਕ।
ਇੱਕ ਮੈਨੂੰ ਫੜਾ ਦੇ।
ਲੈ ਭਾਈ, ਹਾਂ ਏਦਾਂ ਕਰ।
ਲੈ ਭਾਈ।
ਹਾਂ,
ਇੱਕ ਨੋਟ ਨੋਟ ਹੋਰ ਲੈ ਲੈ, ਮੈਨੂੰ ਵੀ ਦੇ ਦੇ।
ਪਾਪੇ ਅਸੀਂ ਵੀ ਆ ਵੈਸੇ ਐ ਤਾਂ।
ਹਾਂ,
ਆ ਲੈ ਪੁੱਤ।
ਆ ਰਵੀ ਨੂੰ ਦੇ ਦੋ।
ਥੋੜੇ ਦੇ ਦੂੰਗਾ, ਇੱਕ ਜਣਾ ਦੇ ਦੋ।
ਉਹ ਨਹੀਂ, ਕੋਈ ਗੱਲ ਨਹੀਂ।
ਨਹੀਂ, ਤੈਨੂੰ ਵੀ ਦੋ ਸੌ ਦੇਣਾ, ਠਹਿਰ ਜਾ।
ਇਹ ਵੀ ਮੌਕਾ ਹੀ ਹੁੰਦਾ।
ਹੈ ਪਾਪਾ, ਪਾਪੇ, ਪਾਪਾ ਜੀ ਅਸੀਂ ਵੀ ਬੈਠੀਆਂ ਐ ਤਾਂ।
ਤੁਹਾਨੂੰ ਤੁਹਾਨੂੰ ਵੀ ਦਊਂਗਾ, ਪਹਿਲਾਂ ਮੈਂ ਆਪਣੀ ਕੁੜੀ ਨੂੰ ਤਾਂ ਦੋ
ਅੱਛਾ ਠੀਕ ਆ, ਠੀਕ
ਪਾਪਾ ਜੀ ਉਹਨੂੰ ਬਹੂਆਂ ਨੂੰ ਫੇਰ ਦਊਂਗਾ।
ਹਾਂ, ਬਹੂਆਂ ਨੂੰ ਬਾਅਦ ਚ ਦਊਂਗਾ।
ਆ, ਠੀਕ ਆ।
ਸੂਟ ਬਹੁਤ ਸੋਹਣਾ ਏ।
ਹਾਂ, ਹੈ ਸੂਟ ਸੋਹਣਾ।
ਸੂਟ ਸੋਹਣਾ ਏ।
ਚੱਲ ਭਾਈ, ਆ ਇੱਥੇ ਦਾ ਇੱਥੇ।
ਹਾਂ, ਕਲਰ ਵੀ ਬਹੁਤ ਵਧੀਆ ਏ।
ਹਾਂ, ਨਹੀਂ ਠੀਕ ਆ।
ਹਾਂ,
ਬਿਲਕੁਲ ਬਿਲਕੁਲ। ਸੂਟ
ਸੂਟ ਤਾਂ ਬਹੁਤ ਔਖੇ ਪਸੰਦ ਹੋਏ।
ਮੈਂ ਕਿਹਾ ਮਨਕੀਰਤ ਹੋਇਆ ਭਾਈ, ਪਹਿਲੀ ਰੱਖੜੀ ਆ ਇਹਦੀ।
ਸੂਟ ਬਹੁਤ ਔਖੇ ਪਸੰਦ ਹੋਏ ਆ, ਪੱਕੀ ਗੱਲ ਆ।
ਜਦ ਬੂਆ ਨੇ ਇੰਨਾ ਖਰਚਾ ਕਰਤਾ ਤੇ ਸਾਡਾ ਵੀ ਤਾਂ ਫਰਜ਼ ਬਣਦਾ ਇਹਨੂੰ ਦੇਣੇ ਦਾ।
ਹਾਂ ਨਾ ਬਿਲਕੁਲ ਬਿਲਕੁਲ, ਲਾਹੌਰ ਅਸੀਂ ਬੂਆ ਦੇ ਪਿੱਛੇ ਹਟਦੇ ਕਿਤੇ।
ਹੋਰ ਕਿਆ, ਪਹਿਲੀ ਰੱਖੜੀ ਆ ਉਹਦੀ, ਪਹਿਲੀ ਰੱਖੜੀਆਂ ਉਹਦੀਆਂ, ਹੋਰ ਕਿਆ।
ਹਾਂ।
ਇਹ ਕਿਹੜਾ ਰੋਜ਼ ਦੇ ਹੁੰਦੇ, ਮੌਕਾ ਹੀ ਹੁੰਦਾ ਦੇਣ ਦਾ ਭਾਈ।
ਇਹ ਨੂਰ ਦੇ ਰੱਖੜੀ ਬੰਨੀ ਨਹੀਂ ਹੋਈ ਨਾ, ਉਹ ਸੁੱਤੀ ਪਈ ਆ।
ਹਾਂ
ਨੂਰ ਮੇਰੇ ਕਿਵੇਂ ਲਾਪੀ ਉੱਪਰ ਦੀ ਮੈਂ ਚੱਲ ਬਾਅਦ ਚ ਬੰਨ ਲਈ।
ਚੱਲ ਬਾਅਦ ਚੋਂ ਬੰਦ।
ਹਾਂ
ਚੱਲ ਕੱਲ ਨੂੰ ਬਣਾ ਲੂੰਗੀ।
ਹਾਂ, ਉਹ ਸੁੱਤੀ ਪਈ ਆ, ਫਿਰ ਉੱਠ ਕੇ ਫਿਰ ਤੰਗ ਕਰੂੰਗੀ।
ਹਾਂ
ਹਾਂ
ਕਦੀ ਰਵੀ ਦੀ ਰੱਖੜੀ ਵੀ ਦੇਣੀ ਆ, ਨੂਰ ਨੇ ਲਿਆਂਦੀ ਵੀ ਆ।
ਅੱਛਾ।
ਹਾਂ ਤੇ ਭਾਈ ਹੁਣ ਫਿਰ ਚਲੋ।
ਹੂੰ, ਠੀਕ। ਚੱਲ ਭਾਈ, ਮਹਾਰਾਜ ਟਾਈਮ ਲਿਆਂਦਾ, ਸੁੱਖ ਦੀ ਘੜੀ ਆਵੇ,
ਹਾਂ, ਹੋਰ ਕਿਆ।
ਹੂੰ
ਖੁਸ਼ੀਆਂ ਦੇ
ਹੂੰ।
ਤਿਉਹਾਰ ਆਉਣ।
ਰੱਖੜੀਆਂ ਆਵੇ ਭਾਈ, ਤਿਉਹਾਰ ਆਉਣ।
ਖੁਸ਼ੀਆਂ ਦੇ ਤਿਉਹਾਰ ਆਵੇ, ਹੋਰ ਕਿਆ,
ਹਾਂ,
ਹਾਂ
ਆਈ ਹੁੰਦਾ ਏ।
ਹੋਰ ਕਿਆ।
ਬਿਲਕੁਲ ਬਿਲਕੁਲ ਬਿਲਕੁਲ। ਲੈ ਵੀ ਰਵੀ,
ਲੈ ਭਾਈ,
ਚੱਲ ਭਾਈ ਰਵੀ,
ਅੱਜ ਤੇਰਾ ਅੱਜ ਤੇਰਾ ਨਾਨਾ ਦਿਆਲ ਆ ਪੂਰਾ।
ਲੈ ਪੁੱਤ।
ਨਾਨਾ ਨਾਨਾ ਕਹਿੰਦਾ,
ਚੱਲ।
ਦੇਣੇ ਦੇ।
ਨਾਨਾ ਕਹਿੰਦਾ ਸੌ ਨਹੀਂ ਦੋ ਸੌ ਦੇਣਾ।
ਥੋੜੇ ਹੀ ਇੰਨੇ ਕਿੰਨੇ ਕੁ ਦੇਣੇ?
ਥੋੜਾ ਹੀ ਹੈ ਇਹ।
ਮਿਲੀ ਲੈਂਦੇ, ਚੁੱਪ ਕਰਕੇ ਰੱਖੀ ਦੇ ਹੁੰਦੇ ਆ।
ਹਾਂ,
ਜੇ ਜ਼ਿਆਦਾ ਲੱਗਦੇ ਸਾਨੂੰ ਦੇਖ ਸਕਦਾ ਸੀ, ਨਾ ਨਹੀਂ ਕਰਦੇ।
ਹਾਂ ਹਾਂ
ਮੰਮੀ ਨੇ ਤਾਂ ਗੱਲੇ ਪਾਸੇ ਕਰਤੀ।
ਕਾ ਮੈਂ ਤਾਂ ਹੁਣ ਤੁਹਾਡੇ ਹੂੰਝ ਲੈ ਜੇ ਕਰਨੇ।
ਹੋਰ ਕਿਆ।
ਬਿਲਕੁਲ।
ਕਿਆ ਮੈਂ ਤਾਂ ਕਰ ਦੂੰਗਾ ਪਰ ਸਾਨੂੰ
ਪਾਪਾ ਜੀ ਨਾਲ ਦਾ ਰਵੀ ਖਾਸਾ ਲੰਬਾ ਹੋ ਗਿਆ।
ਲਾਹੌਰ ਮੇਰਾ ਦੋਤਾ,
ਹਾਂ
ਪਾਪਾ ਤਾਂ ਹੈ ਹੀ ਪਹਿਲਾਂ ਦੀ ਮਦਰਾ
ਮੇਰੇ ਦੋਤੇ ਮੇਰੇ ਪਰ ਲੰਬੇ ਹੋ ਗਏ।
ਹਾਂ
ਹਾਂ,
ਐਨਾ ਸੁਗੋ ਕੁੜੀਆਂ ਨਹੀਂ ਤਾਂ ਗਈਆਂ
ਹੋਰ ਨਾ ਕੁੜੀਆਂ ਵੀ
ਹਾਂ
ਕੁੜੀਆਂ ਗਏ।
ਠੀਕ ਹੈ।
ਲੰਬੀ ਆਏ ਸਾਰੀਆਂ।
ਹਾਂ, ਕੁੜੀਆਂ ਲੰਬੀਆਂ।
ਹਾਂ
ਔਰ ਸਾਡੀ ਮੰਮੀ ਦੇ ਗਏ ਸਾਰੇ।
ਹਾਂ।
ਹੋਰ ਨਿਆਣੇ ਮੇਰੇ ਕੁੜੀ ਉਹਦੇ ਆਪਣਾ ਗਏ ਆ ਮੰਮੀ ਪਰ।
ਹਾਂ ਬਿਲਕੁਲ ਸਹੀ ਗੱਲ।
ਮੰਮੀ ਦੇ ਨਿਆਣੇ ਮੇਰੇ ਮੰਮੀ ਪੇ ਗਏ।
ਆਪਣੀ ਮੰਮੀ।
ਤੁਹਾਡੀ ਮੰਮੀ ਤਾਂ ਗਈ।
ਤੇ ਹਾਂ
ਹਾਂ, ਤੁਹਾਡੀ ਮੰਮੀ ਪਰ।
ਹਾਂ,
ਤੇ
ਚਲੋ ਠੀਕ ਆ, ਫਿਰ ਹੁਣ ਅਗਲੇ ਬਲੌਗ 'ਚ ਮਿਲਦੇ ਆ ਜੀ।
ਚਲੋ ਭਾਈ।
ਸਭ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਵੀ ਜ਼ਰੂਰ ਜਾਣਾ ਹੋਊਗਾ ਜਾਂ ਆਣਾ ਹੋਊਗਾ ਭਾਈ ਰੱਖੜੀਆਂ ਬੰਨਣ ਤਾਂ ਮੋਸਟ welcome.
ਹਾਂ।
ਠੀਕ ਆ ਜੀ, ਫਿਰ ਬਾਏ ਬਾਏ।
ਹੂੰ।
ਆ ਸਕਦੇ ਆ ਭਾਈ।